ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਚਲੋ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। I hope ਠੀਕ ਹੋ ਤੁਸੀਂ ਸਾਰੇ। ਤੇ ਚਲੋ ਆਜੋ, ਅੱਜ ਦੀ ਤੁਹਾਨੂੰ ਆਂਡਾ ਕਲੈਕਸ਼ਨ ਦਿਖਾਉਣੇ ਆ, ਆਪਣੇ ਕੋਲ ਕਿਵੇਂ ਆਂਡੇ ਹੁੰਦੇ ਆ। ਆਜੋ। ਤੇ ਆਪਣੇ ਕੋਲੇ ਆਹ ਟਰੇਆਂ ਆਪਾਂ ਚੱਕਣ ਵਾਸਤੇ ਰੱਖੀਆਂ, ਵੇਚ ਆਪਾਂ ਦੂਜਿਆਂ 'ਚ ਦੇਈਦੀਆਂ, ਇਹ ਆਪਣੇ ਵਾਸਤੇ ਆ। ਚਲੋ ਆਂਡੇ ਕਰਦੇ ਕਲੈਕਟ, ਅੱਜ ਦੇ ਕਿੰਨੇ ਹੋ ਗਏ। ਥੱਲੇ ਸੱਟ ਰੱਖਿਆ ਮਾਰੀਆਂ ਦੀਆਂ। ਚਲੋ ਆਜੋ, ਦਿਖਾਉਣੇ ਤੁਹਾਨੂੰ ਆਪਣੀ ਅੱਜ ਦੀ ਆਂਡਾ ਕਲੈਕਸ਼ਨ। ਤੇ ਆਪਣੇ ਕੋਲੇ ਆਂਡੇ ਹੁਣ ਮੁਰਗੀਆਂ ਫੁੱਲ ਆਂਡੇ। ਬਾਕੀ ਮੌਸਮ ਵੀ ਆਹ ਹਾਂ ਸਹੀ ਹੈ, ਇਹ ਮੌਸਮ ਦੇ ਵਿੱਚ ਮੰਨ ਲਓ ਬਈ 12ਵੇਂ ਤੇ ਜਨਵਰੀ ਤੇ ਫਰਵਰੀ 3 ਮਹੀਨੇ ਮੁਰਗੀ ਫੁੱਲ ਆਂਡੇ ਤੇ ਹੁੰਦੀ ਆ। ਤੇ ਚਲੋ ਆਪਾਂ ਆਪਣੀ ਮਿਹਨਤ ਕਰੀ ਰਾਸ ਆ ਗਈ ਹਨਾ, ਆਪਾਂ 6 ਮਹੀਨੇ ਮਿਹਨਤ ਕਰੀ ਆ ਪੂਰੀ ਤੇ ਉਹਦਾ ਫਲ ਆਪਾਂ ਨੂੰ ਹੁਣ ਮਿਲ ਰਿਹਾ। ਤੇ ਜੇ ਕੋਈ ਨਵਾਂ ਬੰਦਾ ਕੰਮ ਸ਼ੁਰੂ ਕਰਦਾ ਬਾਈ, ਦਿਲ ਜਿਹਾ ਨਾ ਡੋਲਿਆ ਕਰੋ ਵੀ ਮੁਰਗੀਆਂ ਆਂਡੇ ਨਹੀਂ ਦਿੰਦੀਆਂ ਤੇ ਵੀ 6 ਮਹੀਨੇ ਹੋ ਗਏ ਪਾਲੀ ਜਾਂਦੇ ਨੂੰ, 7 ਮਹੀਨੇ। ਕੋਈ ਮੁਰਗੀ ਬਈ ਮਾੜਾ ਮੋਟਾ, ਕੋਈ ਮੁਰਗੀ ਦੇ ਵਿੱਚ ਮਾੜਾ ਮੋਟਾ ਤੁਸੀਂ ਕਹਿ ਲਓ ਵੀ ਦਵਾਈ ਕਰਨੋਂ ਤੇ ਖੁਰਾਕ ਕਰਨੋਂ ਕਿਸੇ ਚੀਜ਼ ਦੀ ਘਾਟ ਰਹਿ ਜਾਂਦੀ, ਜਿਹਦੇ ਕਰਕੇ ਮੁਰਗੀ ਆਂਡਾ ਲੇਟ ਹੋ ਜਾਂਦੀ ਆ, ਪਰ ਦਿੰਦੀ ਜ਼ਰੂਰ ਆ। ਤੇ ਬਾਕੀ ਜਿਹੜਾ ਬੰਦਾ ਕਣਕ ਪਾਉਂਦਾ, ਉਹਦੀ ਮੁਰਗੀ ਨੀ ਬਈ ਆਂਡਾ ਦਿੰਦੀ। ਤੇ ਵਿੱਚ ਮੈਨੂੰ ਫੋਨ ਆਏ ਵੀ ਆਉਂਦੇ ਆ ਵੀ ਬਾਈ ਯਾਰ ਫੀਡ ਪਾਉਣ ਆਏ ਤਾਂ ਫੀਡ ਵਾਲੇ ਆਂਡੇ ਆ। ਵੀਰੇ ਫੀਡ ਵੀ ਕੋਈ ਐ ਨਹੀਂ ਹੈਗੀ। ਜਿਹੜੇ ਵੱਡੇ farm ਵਾਲੇ ਬੰਦੇ ਹੁੰਦੇ ਆ ਜਾਂ ਵੱਡੇ ਸ਼ੈੱਡ ਹੁੰਦੇ ਆ, ਜ਼ਿਆਦਾ ਮੁਰਗੀਆਂ ਰੱਖੀਆਂ ਹੁੰਦੀਆਂ ਵੀਰੇ, ਉਹ ਜ਼ਰੂਰ ਇਹਨਾਂ ਨਾਲ ਉਮਰ ਨਹੀਂ ਦਿੰਦੇ ਮੁਰਗੀ ਦਾ ਉਹ। ਪਹਿਲੀ ਗੱਲ ਤਾਂ ਉਹ ਕੀ ਕਰਦੇ ਆ, ਇਹ ਨਹੀਂ ਦੇਖਦੇ ਵੀ ਮੁਰਗੀ ਆਪਾਂ ਨੂੰ ਹੁਣ ਪਤਾ ਮੁਰਗੀ 3 ਸਾਲ ਫੁੱਲ ਆਂਡਾ ਦੇਊ। ਉਹ ਕੀ ਕਰਦੇ ਆ, ਜਦੋਂ ਮੁਰਗੀ ਉਹਨਾਂ ਨੂੰ ਉਮਰ ਦੇ ਹਿਸਾਬ ਨਾਲ ਕੋਈ ਉਹਨਾਂ ਦਾ ਲੱਖ ਕੱਖਾ ਨਹੀਂ, ਉਹ ਇਹੋ ਜਿਹੀ ਉਹਨਾਂ ਨੂੰ ਦਵਾਈਆਂ ਲਾਉਂਦੇ ਆ ਵੀ ਮੁਰਗੀ ਆਂਡੇ ਬੁੱਢੀ ਹੋ ਕੇ ਵੀ ਦੇਈ ਜਾਂਦੀ ਆ ਹਨਾ। ਪਰ ਜਿਹੜੀਆਂ ਆਪਣੀਆਂ ਫਰੀ ਕੇਜ ਦੀਆਂ ਹੁੰਦੀਆਂ ਮੁਰਗੀਆਂ, ਇਹ ਐਂ ਮੰਨ ਲਓ ਇਹਨਾਂ ਦਾ ਪ੍ਰੋਪਰ ਪੀਰੀਅਡ 3 ਸਾਲ ਦਾ ਹੁੰਦਾ ਆਂਡੇ ਦੇਣ ਦਾ। 3 ਸਾਲ ਇਹ ਫੁੱਲ ਆਂਡਾ ਦਿੰਦੀਆਂ, ਉਸ ਤੋਂ ਬਾਅਦ ਤੁਸੀਂ ਇਹਨਾਂ ਨੂੰ ਸੇਲ ਆਊਟ ਕਰ ਲਓ, ਚਾਹੇ ਇਹਨਾਂ ਨੂੰ ਕਿਵੇਂ ਵੀ ਕਿਸੇ ਨੂੰ ਮਰਜ਼ੀ ਚੁਕਾ ਦਿਓ, ਖਾਣ ਪੀਣ ਨਾਲ ਚੁਕਾ ਦਿਓ, ਚਾਹੇ ਕਿੱਦਾਂ ਮਰਜ਼ੀ ਕਰ ਦਿਓ ਹਨਾ। ਇਹ ਸਿਸਟਮ ਹੁੰਦਾ। ਤੇ ਬਾਕੀ ਰਹੀ ਗੱਲ ਜਿਹੜੀ ਬਾਈ ਫੀਡ ਦੀ, ਵੀ ਫੀਡ ਪਾਉਣੀ ਆ ਬਾਈ ਤੁਸੀਂ ਵੀਰੇ, ਫੀਡ ਦੇ ਵਿੱਚ ਆਪਣੀ ਫੀਡ ਦੇ ਵਿੱਚ ਜਿਹੜੀ ਪਾਉਂਦੇ ਆ ਉਹਦੇ ਵਿੱਚ ਮੱਕੀ, ਬਾਜਰਾ ਤੇ ਚੌਲਾਂ ਦੀ ਕਣੀ ਤੇ ਮੱਛੀ ਦਾ ਚੂਰਾ ਹਨਾ, ਤੇ ਇਹ ਚੀਜ਼ਾਂ ਪਾਈਆਂ ਹੁੰਦੀਆਂ। ਹੁਣ ਤੁਸੀਂ ਐਂ ਦੱਸ ਦਿਓ ਵੀ ਇਹ ਮਾੜੀਆਂ ਕਿਸੇ ਲੋਟ ਜਾਂ ਪ੍ਰੋਟੀਨ ਤੋਂ ਭਰਪੂਰ ਹੈ ਨਹੀਂ ਇਹ। ਤੁਸੀਂ ਮੈਨੂੰ ਕਮੈਂਟ ਕਰਕੇ ਦੱਸਿਓ ਵੀ ਭਾਈ ਮੱਕੀ ਦੇ ਵਿੱਚ ਇੰਨੇ ਸਾਈਡ ਇਫੈਕਟ ਆ ਉਹਦੇ ਤੇ ਮੱਛੀ ਦੇ ਚੂਰੇ ਦੇ ਇੰਨੇ ਹਨਾ, ਉਹ ਦੱਸਿਓ ਤੁਸੀਂ।
ਇੰਨੀ ਆਪਾਂ ਮੈਡੀਸਨ ਇਹਨਾਂ ਨੂੰ ਲਾ ਨਹੀਂ ਸਕਦੇ ਜਿੰਨੀ ਇਹਨਾਂ ਦੇ ਵਿੱਚ ਆਉਂਦੀ ਆ। ਜ਼ਰੂਰ ਆਪਾਂ ਕਹਿੰਦੇ ਆ ਵੀ ਜਿਹੜਾ ਫਾਰਮੀ ਆਂਡਾ, ਵੱਡੇ ਫਾਰਮੀ ਆਂਡੇ ਹੁੰਦੇ ਆ ਹਨਾ, ਕੇਜ ਦੇ ਵਿੱਚ ਮੁਰਗੀਆਂ ਰੱਖੀਆਂ ਹੁੰਦੀਆਂ, ਉਹਨਾਂ ਨੂੰ ਉਹ ਜ਼ਰੂਰ ਸਟ੍ਰੈਸ ਵਾਲੀਆਂ ਹੁੰਦੀਆਂ ਤੇ ਇੰਜੈਕਸ਼ਨ ਵਗੈਰਾ ਲੱਗੇ ਹੁੰਦੇ ਆ। ਇਹਨਾਂ ਨੂੰ ਵੀ ਉਹ ਜਿਹੜੀ ਫੀਡ ਤਿਆਰ ਕਰਦੇ ਆ ਉਹਦੇ ਹਿਸਾਬ ਨਾਲ ਕਰਦੇ ਆ ਵੀ ਮੁਰਗੀ ਤੋਂ ਆਪਾਂ ਜ਼ਿਆਦਾ ਆਂਡਾ ਲੈਣਾ। ਆਪਾਂ ਜਿਹੜੀ ਫੀਡ ਪਾਉਣੀ ਆ ਇਹ ਸਿਰੇ ਦੀ ਫੀਡ ਹੁੰਦੀ ਆ ਬਈ, ਇੱਕ ਟਾਈਮ ਤਾਂ ਪਾਉਣੀ ਪੈਣੀ ਹੈ ਜਿਹੜੇ ਬੰਦੇ ਨੇ ਆਂਡਾ ਲੈਣਾ ਗਾ। ਇਹਦੇ ਵਿੱਚ ਇਹ ਨਹੀਂ ਹੁੰਦਾ ਵੀ ਤੇਰੇ ਆਂਡੇ ਦੇਸੀ ਹੈ ਨਹੀਂ ਜਾਂ ਕਿਵੇਂ ਹੈ ਨਹੀਂ, ਹਨਾ। ਤੇ ਇਹ ਦੋ ਚੀਜ਼ਾਂ ਹੁੰਦੀਆਂ। ਫਾਰਮ ਵਾਲੇ ਨੂੰ ਦਾ ਦੱਸਤਾ ਤੁਹਾਨੂੰ ਵੀ ਉਹਦੀ ਉਮਰ ਦਾ ਨਹੀਂ ਕੋਈ ਦੇਖਦੇ, ਉਹ ਇੰਜੈਕਸ਼ਨ ਨਾਲ ਲੱਗਦੇ ਆ ਤੇ ਆਪਣੇ ਸਟ੍ਰੈਸ ਵਾਲੀਆਂ ਹੁੰਦੀਆਂ ਤੇ ਆਪਣੀਆਂ ਮੁਰਗੀਆਂ ਸਟ੍ਰੈਸ ਫਰੀ ਹੁੰਦੀਆਂ। ਇੱਕ ਟਾਈਮ ਫੀਡ ਪਾਉਣੀ ਹੀ ਪਾਉਣੀ ਪੈਣੀ ਆ। ਇੰਨੇ ਆਪਾਂ ਇਹਨਾਂ ਦੇ ਮਲਟੀਵਿਟਾਮਿਨ ਆਪਾਂ ਪੂਰੇ ਨਹੀਂ ਕਰ ਸਕਦੇ। ਇਕੱਲੀ ਕਣਕ ਪਾਈ ਜਾਵਾਂਗੇ ਆਪਾਂ, ਖਾਣ ਵਾਲੇ ਬੰਦੇ ਨੇ ਤਾਂ ਕਹਿ ਦੇਣਾ ਬਈ ਇਹ ਤਾਂ ਦੇਸੀ ਨਹੀਂ ਹੈਗਾ, ਇਹ ਤਾਂ ਤੂੰ ਫੀਡ ਪਾਉਣਾ, ਕਿਉਂਕਿ ਉਹਨੇ ਤਾਂ ਖਾਣਾ। ਮੈਂ ਵੀਰੇ ਵੇਚਣਾ, ਤੁਸੀਂ ਐਂ ਮੰਨ ਲਓ ਵੀ 100 ਮੁਰਗੀ ਮੇਰਾ 70,000 ਰੁਪਇਆ ਖਾ ਗਈ ਆਂਡਾ ਦੇਣ ਤੋਂ ਪਹਿਲਾਂ, ਹਨਾ। ਤੇ ਮੈਂ ਆਂਡਾ ਵੇਚ ਕੇ ਕਮਾਊਂਗਾ 4 ਰੁਪਈਏ, ਪਰ ਫਿਰ ਆਪਾਂ ਗਲਤ ਚੀਜ਼ ਨਹੀਂ ਪਾਈ ਦੀ ਇਹਨਾਂ ਨੂੰ। ਹਾਂ, ਜੇ ਇਕੱਲੀ ਕਣਕ ਹੀ ਪਾਵਾਂਗੇ ਜਾਂ ਸਰ੍ਹੋਂ ਪਾਵਾਂਗੇ, ਉਹਨੇ ਆਂਡਾ ਨਹੀਂ ਦੇਣਾ ਮੁਰਗੀ ਨੇ। ਠੀਕ ਆ, ਜ਼ਰੂਰ ਆਏ ਆ ਵੀ ਚਲੋ ਪਲੀ ਜਾਊਗੀ, ਹਨਾ, ਪਰ ਆਂਡਾ ਆਪਾਂ ਆਂਡਾ ਲੈਣਾ ਤਾਂ ਆਪਾਂ ਕਮਾਈ ਕਰਨੀ ਹੈ, ਆਪਾਂ 6 ਮਹੀਨੇ ਇਹਨਾਂ ਨੂੰ ਪਾਲਿਆ ਹੈਗਾ, ਹਨਾ। ਤੇ ਇਹ ਚੀਜ਼ ਆ। ਬਾਕੀ ਇਹਦੇ ਵਿੱਚ ਕੋਈ ਵੀ ਜਿਹੜੀ ਆਪਣੀ ਫੀਡ ਆ ਦੇਖ ਲਓ ਤੁਸੀਂ, ਸਵੇਰੇ ਪਾਈ ਸੀਗੀ, ਸ਼ਾਮ ਨੂੰ ਆਪਾਂ ਇਹਨਾਂ ਨੂੰ ਸਬਜ਼ੀਆਂ ਪਾਈ ਦੀਆਂ ਤੇ ਬਾਜ਼ਾਰੋਂ ਜਿਹੜੀ ਵੀ ਮਿਲ ਜੇ, ਗੋਭੀ ਮਿਲ ਜੇ, ਪਾਲਕ ਮਿਲ ਜੇ, ਹੁਣ ਪਾਲਕ ਮੇਥੇ ਬਹੁਤ ਹੈਗੀ, ਉਹ ਚੀਜ਼ਾਂ, ਹਰਾ ਮੱਕੀ ਵਗੈਰਾ, ਉਹ ਚੀਜ਼ਾਂ ਪਾਈ ਦੀਆਂ, ਇੱਕ ਟਾਈਮ ਉਹ ਤੇ ਇੱਕ ਟਾਈਮ ਇਹ। ਤੇ ਬਾਕੀ ਤੁਸੀਂ ਹੁਣ ਦੇਖ ਲਿਓ ਵੀ ਆਂਡਾ ਆਪਣਾ ਕਿਹੋ ਜਿਹਾ। ਚਲੋ ਆਂਡਾ ਕਲੈਕਟ ਕਰਦੇ ਆਪਾਂ, ਗੱਲਾਂ ਬਹੁਤ ਹੋ ਜਾਂਦੀਆਂ ਹੈਗੀਆਂ, ਹਨਾ। ਤੇ ਅੱਜ ਮਹਾ ਬਾਈ ਆਪਾਂ ਸਾਰੀਆਂ ਨਾਲ ਤਾਂ ਆਪਾਂ ਆਂਡੇ ਚੱਕਾਂਗੇ ਨਾ, ਹਮ ਨਾਲੇ ਸਾਰੀਆਂ ਗੱਲਾਂ ਕਰਾਂਗੇ, ਹਨਾ। ਤੇ ਦੱਸਿਓ ਤੁਹਾਨੂੰ ਆਪਣੀਆਂ ਗੱਲਾਂ ਕਿਹੋ ਜਿਹੀਆਂ ਲੱਗੀਆਂ, ਚੰਗੀਆਂ ਲੱਗੀਆਂ ਲਾਈਕ ਕਮੈਂਟ ਸ਼ੇਅਰ ਕਰ ਦਿਓ ਤੇ ਆਪਣੇ ਸੁਝਾਅ ਬਾਈ ਜ਼ਰੂਰ ਦਿਓ ਮੈਨੂੰ, ਹਨਾ। ਇਹ ਆਪਣੇ ਇੱਕ ਦਿਨ ਦੇ ਆਂਡਾ ਕਲੈਕਸ਼ਨ ਹੈ ਅੱਜ ਦੀ ਇਹ, ਜਿਹੜੀ ਮੈਂ ਕਿਹਾ ਚੱਲ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤੇ ਬਾਕੀ ਆਪਣਾ ਹੁਣ ਫੀਡਰ ਪਾਰਟੀਸ਼ਨ ਇਹਨਾਂ ਦਾ ਅਲੱਗ-ਅਲੱਗ ਕਰਤਾ, ਇਹਨਾਂ ਦਾ ਆਪਾਂ ਪਾਰਟੀਸ਼ਨ ਅਲੱਗ ਕਰਤਾ, ਕਿਉਂਕਿ ਬਰੀਡ ਆਪਾਂ ਅਲੱਗ-ਅਲੱਗ ਕਰਤੀ। ਹੁਣ ਜੇ ਕਿਸੇ ਨੇ ਬਲੈਕ ਆਸਟਰੋਲ ਲੈਣੀ ਹੈ ਜਾਂ RIR ਦੇ ਆਂਡੇ ਲੈਣੇ ਆ ਬੱਚੇ ਕਢਾਉਣ ਵਾਸਤੇ ਤਾਂ ਆਪਾਂ ਤੋਂ ਮਿਲ ਜਾਣਗੇ, ਇਸੇ ਕਰਕੇ ਆਪਾਂ ਇਹ ਅਲੱਗ ਕਰੀ ਆ। ਨਹੀਂ ਆਪਾਂ ਨੂੰ ਇੰਨਾ ਮੱਥਾ ਲਾਉਣ ਦੀ ਲੋੜ ਨਹੀਂ ਹੁੰਦੀ ਜੇ ਆਪਾਂ ਆਂਡਾ ਵੇਚਣਾ ਹੁੰਦਾ, ਗਾਹਾਂ ਆਪਾਂ ਇਹਨਾਂ ਦੇ ਬੱਚੇ ਵੀ ਵੇਚਾਂਗੇ, ਤੇ ਇਸੇ ਕਰਕੇ ਇਹ ਸਾਰਾ ਸਿਸਟਮ ਕਰਿਆ ਗਾ। ਚਲੋ ਅੱਜ ਦੇ ਆਂਡੇ ਆਪਾਂ ਕਰ ਲਈਏ ਕਲੈਕਟ, ਤੇ ਬਾਕੀ ਉੱਧਰ ਵੀ ਚੱਲਦੇ ਆ, ਪਰਲੇ ਪਾਸੇ ਵੀ ਚੱਲਦੇ ਆ ਆਪਾਂ, ਉੱਧਰੋਂ ਵੀ ਆਂਡੇ ਚੱਕਾਂਗੇ ਤੇ ਇੱਧਰੋਂ ਵੀ। ਤੇ ਆਪਣੇ ਕੋਲੇ ਇੱਕ ਇੱਥੇ ਰੱਖੀਆਂ ਹੋਈਆਂ ਮੁਰਗੀਆਂ, ਇੱਕ ਬਾਹਰ ਰੱਖੀਆਂ ਹੋਈਆਂ, ਉਹ ਅੱਡ ਕੇਜ ਹੈਗਾ, ਹਨਾ।
ਚਲੋ, ਦੇਖ ਲਓ ਜੀ, ਸਾਰੇ ਚੱਕੇ ਗਏ, ਓਕੇ ਹੋ ਗਿਆ। ਹੁਣ ਚੱਲਦੇ ਹਾਂ ਆਪਾਂ ਪਰਲੀ ਸਾਈਡ, ਉਧਰੋਂ ਆਂਡਾ ਕਲੈਕਟ ਕਰਦੇ ਹਾਂ। ਇਹ ਹੋ ਗਏ ਆਪਣੇ ਅੱਜ ਦੇ ਆਂਡੇ। ਬਾਕੀ ਦੱਸਿਓ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ, ਤੇ Kanakwalia EGG farm ਨੂੰ, ਆਪਣੇ ਪੇਜ ਨੂੰ ਫੋਲੋ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਤੇ ਅੱਗੇ ਆਪਣਾ, ਹਾਂ, ਇਹ ਤੋਂ ਬਾਅਦ ਮਸ਼ੀਨ ਦੀਆਂ ਵੀਡੀਓ ਚੱਲਣਗੀਆਂ ਆਪਣੀਆਂ, ਜਿਹੜੀ ਆਪਾਂ ਘਰੇ ਮਿਨੀ ਹੈਚਰੀ ਬਣਾਈ ਹੋਈ ਆ। ਜਿਹੜਾ ਛੋਟਾ ਜ਼ਿਮੀਂਦਾਰ ਹੈ, ਛੋਟੇ ਪੱਧਰ ਤੇ ਕੰਮ ਕਰਨਾ, ਉਹਦੇ ਵਾਸਤੇ ਬਹੁਤ ਵਧੀਆ ਚੀਜ਼ ਆ ਉਹ। ਉਹਦੀਆਂ ਵੀਡੀਓ ਅਲੱਗ ਤੋਂ ਆਉਣਗੀਆਂ ਤੇ ਉਹ ਵੀ ਕਰਿਓ ਚੈੱਕ ਤੁਸੀਂ। ਤੇ ਗਾਹਾਂ ਹੁਣ ਆਪਾਂ 10 ਜਨਵਰੀ ਨੂੰ ਆਪਾਂ ਆਂਡਾ ਰੱਖਣਾ 300-400 ਇਹਨਾਂ ਦਾ ਆਂਡੀ, 300-400 ਆਂਡਾ ਰੱਖਣਾ ਮਸ਼ੀਨ 'ਚ, ਤੇ ਫਰਵਰੀ 'ਚ ਤੁਹਾਨੂੰ ਚੂਚੇ ਵੀ ਮਿਲ ਜਾਣਗੇ ਆਪਣੇ ਇਹਨਾਂ ਦੇ। ਤੇ ਸੋ ਤੁਸੀਂ ਬੁੱਕ ਕਰਾ ਲਓ, ਆਂਡੇ ਬੁੱਕ ਕਰਾਓ ਆਪਾਂ ਤੋਂ ਪਹਿਲਾਂ, ਚੂਚੇ ਐਦਾਂ ਨਹੀਂ ਮਿਲਣੇ। ਤੁਸੀਂ ਵੀ ਆਖੋ ਬਈ ਚੂਚੇ ਦੇ ਦੇ, ਤਾਂ ਜਿਹਨੇ ਲੈਣੇ ਆ ਆਂਡੇ ਬੁੱਕ ਕਰਾਉਣੇ ਪੈਣਗੇ ਵੀ ਮੇਰੇ 50 ਰੱਖ ਦੇ, ਮੇਰੇ 100 ਰੱਖ ਦੇ, ਮੇਰੇ 20 ਰੱਖ ਦੇ, ਮੇਰੇ 4 ਰੱਖ ਦੇ। ਉਹ ਆਪਾਂ ਨੂੰ DM ਕਰ ਲਿਓ, ਕਾਲ ਕਰ ਲਿਓ। ਬਾਕੀ ਇਹ ਸੀ ਛੋਟੀ ਜਿਹੀ ਵੀਡੀਓ, ਬਾਕੀ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ 'ਚ।